ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬੱਸ ਡਰਾਈਵਰ ਇੱਕ ਹੱਥ ਦੇ ਨਾਲ ਤਾਂ ਬੱਸ ਚਲਾ ਰਿਹਾ ਹੈ ਤੇ ਦੂਜੇ ਹੱਥ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਰੀਲਾਂ ਦੇਖ ਰਿਹਾ ਹੈ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਬਠਿੰਡਾ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਭਰੀ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਇਸ ਵੀਡੀਓ ਦੇ ਵਿੱਚ ਬੱਸ ਦਾ ਡਰਾਈਵਰ ਇੱਕ ਹੱਥ ਦੇ ਨਾਲ ਤਾਂ ਬੱਸ ਚਲਾ ਰਿਹਾ ਹੈ ਤੇ ਦੂਜੇ ਹੱਥ ਦੇ ਨਾਲ ਮੋਬਾਈਲ ਦੇ ਵਿੱਚ ਸੋਸ਼ਲ ਮੀਡੀਆ ਤੇ ਰੀਲਾਂ ਦੇਖ ਰਿਹਾ ਸੀ। ਇਸ ਪੂਰੀ ਘਟਨਾ ਨੂੰ ਜਦੋਂ ਬੱਸ ਵਿੱਚ ਬੈਠੀ ਸਵਾਰੀ ਨੇ ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕਰ ਲਿਆ ਤੇ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਵਾਇਰਲ ਕਰ ਦਿੱਤੀ। ਜਦੋਂ ਆਪਾਂ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਆਪਾਂ ਸੁਣਦੇ ਹਾਂ।
Sir, good name?
ਮੇਰਾ ਨਾਮ ਆਕਾਸ਼ ਕੁਮਾਰ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ, ਪੀਆਰਟੀਸੀ ਬੱਸ ਡਰਾਈਵਰ ਰੀਲਾਂ ਦੇਖਦਾ ਪਿਆ ਹੁੰਦਾ।
ਜੀ।
ਕਿਸੇ ਨੇ ਵੀਡੀਓ ਬਣਾਈ ਹੋਈ ਸੋਸ਼ਲ ਮੀਡੀਆ ਤੇ।
ਜੀ।
ਕੌਣ ਹੈਗਾ ਸਰ ਇਹ, ਨਾਮ ਕੀ ਹੈ, ਕਿੱਥੇ ਤੈਨਾਤ ਸੀਗਾ ਤੇ ਕਿੱਥੇ ਜਾਣਾ ਸੀ ਇਹ ਬੱਸ ਦਾ?
ਜਦੋਂ ਹੀ ਇਸ ਬਾਰੇ ਸਾਨੂੰ ਪਤਾ ਲੱਗਾ, ਮੈਨੇਜਮੈਂਟ ਨੂੰ ਪਤਾ ਲੱਗਾ, ਤਾਂ ਇਸ ਤੇ ਕਾਰਵਾਈ ਕਰਦੇ ਹੋਏ ਇਸ ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਗਿਆ ਹੈ। ਇਹ ਬੱਸ ਬਠਿੰਡੇ ਤੋਂ ਚੰਡੀਗੜ੍ਹ ਜਾ ਰਹੀ ਸੀਗੀ ਤੇ ਪਟਿਆਲੇ ਜਦੋਂ ਪੁੱਜੀ, ਇਸ ਬੱਸ ਨੂੰ, ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਤੇ ਇਸ ਦੀ ਜਗ੍ਹਾ ਤੇ ਨਵਾਂ ਡਰਾਈਵਰ ਭੇਜਿਆ ਗਿਆ ਤੇ ਇਸ ਡਰਾਈਵਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਨਾਮ ਕੀ ਹੈ ਸਰ ਇਸ ਦਾ?
ਇਸ ਡਰਾਈਵਰ ਦਾ ਨਾਮ ਹੈ ਬਲਵੀਰ ਸਿੰਘ।
Bus number?
Bus number ਹੈ 9190।
ਅੱਛਾ ਸਰ, ਕਾਫੀ ਵੀਡੀਓ ਇਸ ਤਰ੍ਹਾਂ ਦੀ ਦੇਖੀ ਜਾਂਦੀ ਹੈ ਕਿ ਵੀਡੀਓ ਤੇ ਡਰਾਈਵਰ ਫੋਨ ਸੁਣਦਾ ਜਾ ਰਿਹਾ ਜਾਂ ਵੀਡੀਓ ਰੀਲਾਂ ਦੇਖਦਾ ਜਾ ਰਿਹਾ। ਕਾਫੀ ਇਸ ਤਰ੍ਹਾਂ ਦੀ ਵੀਡੀਓ ਪਹਿਲਾਂ ਵੀ ਵਾਇਰਲ ਹੋਈ ਹੈ। ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ ਜੀ?
ਅਗਰ ਜੇਕਰ ਫਿਰ ਵੀ ਇਸ ਤਰ੍ਹਾਂ ਦੀ ਅੱਗੇ ਤੋਂ ਕਿਸੇ ਡਰਾਈਵਰ ਦੀ ਕੰਪਲੇਂਟ ਪਾਈ ਜਾਂਦੀ ਹੈ ਤਾਂ ਉਸ ਤੇ ਸਖਤ ਤੋਂ ਸਖਤ ਮਹਿਕਮਾਨਾ ਕਾਰਵਾਈ ਕੀਤੀ ਜਾਏਗੀ ਤੇ ਸਾਰੇ ਡਰਾਈਵਰਾਂ ਨੂੰ ਸਖਤ ਹਦਾਇਤ ਦੁਬਾਰਾ ਤੋਂ ਵੀ ਕੀਤੀ ਜਾਂਦੀ ਹੈ ਕਿ ਡਰਾਈਵਿੰਗ ਦੌਰਾਨ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਮੋਬਾਈਲ ਜਾਂ ਰੀਲਾਂ ਨਾ ਦੇਖਿਆ ਜਾਣ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਸਰ ਇਹ ਜਿਹੜਾ?
ਇਸ ਡਰਾਈਵਰ ਨੂੰ ਇੱਕ ਵਾਰ ਰੂਟ ਤੋਂ ਉਤਾਰ ਲਿਆ ਗਿਆ ਹੈ, ਉਸ ਤੋਂ ਅੱਗੇ ਜੋ ਵੀ ਵਿਭਾਗੀ ਕਾਰਵਾਈ ਹੋਊਗੀ ਉਹ ਇਸ ਦੇ ਖਿਲਾਫ ਕੀਤੀ ਜਾਏਗੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਸਰ?
ਇਹ ਕਾਫੀ ਟਾਈਮ ਤੋਂ ਕੰਮ ਕਰ ਰਿਹਾ, ਲਗਭਗ 7-8 ਸਾਲਾਂ ਤੋਂ ਕੰਮ ਕਰ ਰਿਹਾ।
ਸਰਕਾਰੀ ਹੈ ਸਰ ਇਹ driver?
ਨਹੀਂ, ਇਹ ਕੰਟਰੈਕਟ ਤੇ ਹੈ ਡਰਾਈਵਰ।
ਠੀਕ ਹੈ।